ਅੱਜ ਨਗਰ ਜਾਜਾ ਪਿੰਡ ਤੋਂ ਸਰਪੰਚ ਸਾਹਿਬ ਕਮਲਜੀਤ ਕੌਰ ਜੀ, ਵਾਈਫ ਸਰਦਾਰ ਚਰਨ ਸਿੰਘ ਜੀ ਕੰਡੀ, ਆਪਣੇ ਸਾਥੀਆਂ ਸਮੇਤ, ਜਿੱਦਾਂ ਸਰਦਾਰ ਨਿਰਮਲ ਸਿੰਘ ਮੈਂਬਰ ਪੰਚਾਇਤ ਤੇ ਹਰਜਿੰਦਰ ਕੌਰ ਮੈਂਬਰ ਪੰਚਾਇਤ ਅਤੇ ਉਹਨਾਂ ਦੇ ਸਾਰੇ ਸਾਥੀ ਜਿਹੜੇ ਬੈਠੇ ਨੇ, ਜਿਨ੍ਹਾਂ ਦੇ ਕਾਂਗਰਸ ਨੂੰ ਜਿਨ੍ਹਾਂ ਨੂੰ ਮਾਣ ਦਿੱਤਾ ਹੈ, ਉਹ ਦਫ਼ਤਰ ਟਾਂਡੇ ਦੇ ਵਿੱਚ ਆ ਕੇ, ਕਾਂਗਰਸ ਪਾਰਟੀ ਦੇ ਦਫ਼ਤਰ 'ਚ ਆ ਕੇ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਜੀ ਵੱਲੋਂ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਕਿ ਸਾਡੇ ਅੱਜ ਇਹਨਾਂ ਨੇ ਚੰਗੀ ਸ਼ੁਰੂਆਤ ਕੀਤੀ ਹੈ ਪਾਰਟੀ ਦੇ ਵਿੱਚ। ਸਾਡੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਤੇ ਮੈਂ ਸਰਪੰਚ ਸਾਹਿਬ ਦਾ, ਹਰਚਰਨ ਸਿੰਘ ਦਾ ਤੇ ਇਹਨਾਂ ਦੀ ਧਰਮ ਪਤਨੀ ਸਰਪੰਚ ਕਮਲਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂਬਰ ਸਾਹਿਬ ਜਿੰਨੇ ਆਏ ਨੇ ਜਾਂ ਉਹਨਾਂ ਦੇ ਸਾਥੀ ਆਏ ਨੇ, ਸਾਰਿਆਂ ਦਾ ਇੱਥੇ ਪਾਰਟੀ ਜੁਆਇਨ ਕਰਨ ਤੇ, ਸਰਦਾਰ ਜਰਨੈਲ ਸਿੰਘ ਜਾਜੇ ਦਾ ਵੀ, ਜਿਹੜੇ ਸਾਡੇ ਜ਼ਿਲ੍ਹਾ ਪੰਚਾਇਤ ਦੇ ਚੇਅਰਮੈਨ ਸਨ, ਤੇ ਸਾਰਾ ਇੱਕ ਨਗਰ ਹੈ ਤੇ ਵਾਧਾ ਹੋਇਆ ਪਾਰਟੀ ਦੇ ਵਿੱਚ।
ਸਰਦਾਰ ਸੰਗਤ ਸਿੰਘ ਗਿਲਜੀਆਂ ਦੇ ਦਫ਼ਤਰ ਅਸੀਂ ਆਏ ਹਾਂ ਪਿੰਡ ਜਾਜੇ ਤੋਂ। ਅਸੀਂ ਜੁਆਇਨ ਕਰਨ ਆਏ ਹਾਂ ਇੱਥੇ। ਅਸੀਂ ਬਹੁਤ ਖੁਸ਼ ਹਾਂ ਇਹਨਾਂ ਦੇ ਨਾਲ ਜੁਆਇਨ ਕੀਤੀ ਹੈ ਕੰਪਨੀ। ਪਹਿਲੀਆਂ ਕੰਪਨੀ ਵਾਲੇ ਪਾਰਟੀਆਂ ਸੀਗੀਆਂ, ਉਹਨਾਂ ਦਾ ਸਾਰਾ ਪਤਾ ਹੀ ਹੈ ਵੀ ਕੀ ਕੁਛ ਕਰਦੀਆਂ। ਇਸ ਕਰਕੇ ਸਾਡੇ ਪਿੰਡ ਦੇ ਨਗਰ ਨਿਵਾਸੀ ਜਿੰਨੇ ਵੀ ਸੀਗੇ ਮੇਰੇ ਭੈਣ ਭਰਾ, ਉਹਨਾਂ ਨੇ ਸਾਰਿਆਂ ਨੇ ਇਹੀ ਸਾਨੂੰ ਕਿਹਾ ਵੀ ਤੁਸੀਂ ਕਾਂਗਰਸ ਅੱਛੀ ਪਾਰਟੀ ਆ, ਇਹਨਾਂ ਨਾਲ ਤੁਸੀਂ ਜਾ ਕੇ ਗੱਠਜੋੜ ਕਰੋ। ਇਸ ਕਰਕੇ ਅਸੀਂ ਹੋਰ ਮੇਰੇ ਭਰਾ ਜਿਹੜੇ ਮੇਰੇ ਨਾਲ ਪਿੰਡੋਂ ਆਏ, ਉਹਨਾਂ ਦਾ ਬਹੁਤ ਧੰਨਵਾਦ। ਹੋਰ ਸ਼ਹਿਰ 'ਚੋਂ ਜਿਹੜੇ ਆਲੇ ਦੁਆਲੇ ਹੋਰ ਲੋਕ ਆਏ, ਉਹਨਾਂ ਦਾ ਵੀ ਮੇਰੇ ਵੱਲੋਂ ਬਹੁਤ ਧੰਨਵਾਦ।